ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਮੈਂ ਰਜਨੀ ਪਵਾਰ ਅੱਜ ਫਿਰ ਲੈ ਕੇ ਆਈ ਹਾਂ ਇੱਕ ਨਵਾਂ ਵਲੌਗ, ਜਿਹਦੇ ਵਿੱਚ ਮੈਂ ਤੁਹਾਨੂੰ ਅੱਜ ਕਰਵਾਵਾਂਗੀ ਆਪਣੀ ਮੰਮਾ ਦੇ kitchen garden ਦੀ ਸੈਰ, ਜਿੱਥੇ ਕਿ ਉਹ ਗਰਮੀਆਂ ਤੇ ਸਰਦੀਆਂ ਦੋਨੋਂ ਸੀਜ਼ਨ ਦੀਆਂ ਸਬਜ਼ੀਆਂ ਤੇ ਫਲ ਉਗਾਉਂਦੇ ਨੇ। ਤੇ ਉੱਥੇ ਸਿਰਫ ਸਬਜ਼ੀਆਂ ਤੇ ਸਬਜ਼ੀਆਂ ਹੀ ਨਹੀਂ ਲੱਗਦੀਆਂ, ਬਹੁਤ ਸਾਰੇ ਉੱਥੇ ਇੱਦਾਂ ਦੇ ਦਰਖਤ ਲੱਗੇ ਹੋਏ ਨੇ ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਫਲ ਵੀ ਲੱਗਦੇ ਆ। ਤੇ ਅੱਜ ਮੈਂ ਤੁਹਾਨੂੰ ਦਿਖਾਵਾਂਗੀ ਕਿ ਉੱਥੇ ਕਿਹੜੇ ਕਿਹੜੇ ਫਰੂਟਸ ਲੱਗਦੇ ਆ, ਕਿਹੜੇ ਕਿਹੜੇ ਉੱਥੇ ਸਬਜ਼ੀਆਂ ਲੱਗਦੀਆਂ ਨੇ। ਤੇ ਚਲੋ ਆਓ ਕਰਦੇ ਹਾਂ ਮੇਰੀ ਮੰਮਾ ਦੀ kitchen garden ਦੀ ਸੈਰ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਬੈਂਗਣ, ਭੜਥੇ ਵਾਲੇ ਬੈਂਗਣ ਦਾ ਪੌਦਾ, ਠੀਕ ਹੈ। ਇਹਦੇ ਉੱਪਰ ਬਹੁਤ ਸਾਰੇ ਵੱਡੇ ਵੱਡੇ ਬੈਂਗਣ ਲੱਗਦੇ ਆ, ਲੇਕਿਨ ਪਤਾ ਨਹੀਂ ਕਿਉਂ ਇਹ ਕਿਤੇ ਕਿਤੇ ਨਾ ਇਹ ਜਿਹੜਾ ਪਲਾਂਟ ਆ ਇਹ ਮੁਰਝਾਉਣਾ ਸ਼ੁਰੂ ਹੋ ਗਿਆ ਆ। ਪਰ ਵੈਸੇ ਇਹਦੇ 'ਤੇ ਫਰੂਟਿੰਗ ਹਜੇ ਵੀ ਹੁੰਦੀ ਆ, ਪਰ ਆਹ ਦੇਖੋ ਕੋਈ ਕੋਈ ਫਰੂਟ ਜਿਹੜਾ ਇਹਦਾ ਖਰਾਬ ਹੋਣਾ ਸ਼ੁਰੂ ਹੋ ਗਿਆ ਹੈ, ਮਤਲਬ ਸਬਜ਼ੀ ਜਿਹੜੀ ਇਹਦੇ ਉੱਤੇ ਲੱਗਦੀ ਆ ਉਹ ਖਰਾਬ ਹੋਣੀ ਸ਼ੁਰੂ ਹੋ ਗਈ ਆ। ਅਗਰ ਤੁਹਾਨੂੰ ਪਤਾ ਹੋਏਗਾ ਇਹ ਕਿਹੜੀ ਬਿਮਾਰੀ ਹੈ, ਪਲੀਜ਼ ਦੱਸਣਾ। ਵੈਸੇ ਮੈਨੂੰ ਲੱਗਦਾ ਇਹ ਝੁਲਸਾ ਰੋਗ ਸਮਥਿੰਗ ਕੁਛ ਇਸ ਤਰ੍ਹਾਂ ਦਾ, ਮੈਨੂੰ ਵੀ ਨੌਲੇਜ ਹੈ। ਆਹ ਇੱਕ ਅਮਰੂਦ ਦਾ ਪੇੜ ਹੈ, ਹੋਰ ਵੀ ਬੈਂਗਣ ਦੇ ਬਹੁਤ ਸਾਰੇ ਪੌਦੇ ਨੇ, ਆਓ ਦਿਖਾਉਂਦੀ ਹਾਂ ਮੈਂ ਤੁਹਾਨੂੰ। ਮੂਲੀਆਂ ਲੱਗੀਆਂ ਨੇ, ਬੰਦ ਗੋਭੀ ਹੈ, ਮੇਥੀ ਲਗਾਈ ਅਸੀਂ, ਠੀਕ ਹੈ। ਮੇਥੀ ਜਿਹੜੀ ਆ ਰੋਟੀਆਂ ਵਿੱਚ ਪਾ ਕੇ ਖਾਣ ਨੂੰ ਬੜੀ ਟੇਸਟੀ ਲੱਗਦੀ, ਵੈਸੇ ਵੀ ਸਾਗ ਵਗੈਰਾ ਵਿੱਚ ਤਾਂ ਜ਼ਰੂਰਤ ਪੈਂਦੀ ਆ ਮੇਥੀ ਦੀ ਭੁਰਜੀ। ਆਹ ਦੇਖੋ ਕਿੰਨਾ ਵੱਡਾ ਹੋ ਚੁੱਕਾ ਪਲਾਂਟ। ਆਹ ਮੂਲੀਆਂ ਨੇ, ਆਹ ਕੜ੍ਹੀ ਪੱਤੇ ਦਾ ਪੌਦਾ ਆ, ਕਿੰਨਾ ਵੱਡਾ ਹੋ ਚੁੱਕਾ ਆ। ਇਹ ਬਹੁਤ ਪੁਰਾਣਾ ਆ, ਮਤਲਬ ਮੈਨੂੰ ਲੱਗਦਾ ਪੁੱਟ ਦਿੱਤਾ ਸੀ ਅਸੀਂ, ਫਿਰ ਉੱਗ ਗਿਆ। ਆਹ ਦੇਖੋ ਇਹ ਹੈ ਕੱਦੂਆਂ ਦੀ ਵੇਲ। ਇਹ ਵੈਸੇ ਲੱਗੀ ਤਾਂ ਗੁਆਂਢੀਆਂ ਦੇ ਹੋਈ, ਅਸੀਂ ਤਾਂ ਪੁੱਟ ਦਿੱਤੀਆਂ ਸੀਗੀਆਂ, ਤੇ ਇਹ ਇੱਧਰ ਸਾਡੇ ਵੱਲ ਆਈ ਹੋਈ ਆ। ਤੇ ਦੇਖੋ ਇਹਦੇ ਉੱਤੇ ਕਿੰਨੀ ਫਰੂਟਿੰਗ ਹੁੰਦੀ ਆ। ਗਾਈਜ਼ ਇਹ ਲੱਗੀ ਆ, ਤੁਹਾਨੂੰ ਦੇਖ ਕੇ ਪਤਾ ਲੱਗ ਗਿਆ ਹੁਣ ਕੱਦੂਆਂ ਦੀ ਬੇਲ। ਦੇਖੋ ਕਿੰਨੇ ਕੱਦੂ ਲੱਗੇ ਹੋਏ ਆ ਇਹਦੇ ਤੇ। ਗਾਰਡਨਿੰਗ ਦਾ ਸ਼ੌਂਕ ਬਹੁਤ ਆ ਮੈਨੂੰ, ਆਪਣੀ ਮੰਮੀ ਤੋਂ ਹੀ ਪਿਆ ਆ। ਮੇਰੇ ਮੰਮਾ, ਮੇਰੇ ਪਾਪਾ ਦੋਨੇ ਬਹੁਤ ਗਾਰਡਨਿੰਗ ਕਰਦੇ ਸੀ, ਤਾਂ ਅਸੀਂ ਇਸ ਲਈ ਅਸੀਂ ਸਾਰੀ ਚਾਰ ਭੈਣਾਂ ਤਾਂ ਚਾਰਾਂ ਨੂੰ ਸਾਨੂੰ ਬਹੁਤ ਸ਼ੌਂਕ ਆ ਗਾਰਡਨਿੰਗ ਦਾ। ਤੇ ਗਾਰਡਨਿੰਗ ਕਰਨਾ ਮਤਲਬ ਫਰੈਸ਼ your mind, ਤੁਹਾਡਾ ਮਾਈਂਡ ਫਰੈਸ਼ ਹੋ ਜਾਂਦਾ ਗਾਰਡਨਿੰਗ ਕਰਨ ਨਾਲ। ਤੇ ਮੈਨੂੰ ਤਾਂ ਇਹ ਬਹੁਤ ਸ਼ੌਂਕ ਆ। ਦੇਖੋ ਮੇਰੇ ਬੱਚਿਆਂ ਨੂੰ ਵੀ ਮੈਂ ਨਾਲ ਲੈ ਕੇ ਆਈ ਹਾਂ ਅੱਜ ਪਲਾਟ ਦੇ ਵਿੱਚ ਮੰਮਾ ਦੇ। ਇੱਥੇ ਆਹ ਤੁਹਾਨੂੰ ਮੈਂ ਦਿਖਾਵਾਂ ਬੈਂਗਣ ਲੱਗੇ ਆ। ਪਹਿਲਾਂ ਮੈਂ ਤੁਹਾਨੂੰ ਦਿਖਾਏ ਆ ਭੜਥੇ ਵਾਲੇ ਬੈਂਗਣ, ਹੁਣ ਲੰਬੇ ਵਾਲੇ ਬੈਂਗਣ ਦਿਖਾਵਾਂਗੀ। ਲੰਬੇ ਵਾਲੇ ਬੈਂਗਣ ਇੱਧਰ ਲੱਗਾ ਆ। ਇਹ ਵੈਸੇ ਅਸੀਂ ਇੰਨੇ ਖਾਂਦੇ ਨਹੀਂ, ਮੰਮੀ ਲਗਾ ਲੈਂਦੇ ਆ, ਆਪ ਵੀ ਨਹੀਂ ਖਾਂਦੇ ਪਰ ਵੰਡਦੇ ਰਹਿੰਦੇ ਆ। ਉਹਨਾਂ ਨੂੰ ਲਗਾਉਣ ਦਾ ਸ਼ੌਂਕ ਆ, ਵੰਡ ਦਿੰਦੇ ਹੁੰਦੇ ਆ ਉਹ। ਆਹ ਦੇਖੋ ਸਾਰੇ ਬਹੁਤ ਲੱਗੇ ਹੁੰਦੇ ਆ। ਆਹ ਤਾਂ ਮੈਨੂੰ ਲੱਗਦਾ ਉਹਨਾਂ ਨੇ ਤੋੜ ਕੇ ਦੇ ਦਿੱਤੇ ਹੋਏ ਆ ਕਿਸੇ ਨੂੰ। ਆ ਹੋਰ ਲੱਗ ਰਹੇ ਆ, ਕਿੰਨਾ ਵੱਡਾ ਦੇਖੋ। ਮੈਨੂੰ ਲੱਗਦਾ ਇੱਕੋ ਹੀ ਆ, ਇੱਕੋ ਹੀ ਆ, ਹਾਂ ਇੱਕੋ ਹੀ ਪਲਾਂਟ ਆ ਜਿਹੜਾ ਇੰਨਾ ਵੱਡਾ ਹੋ ਗਿਆ ਆ ਬੈਂਗਣਾਂ ਦਾ। ਲੰਮੇ ਬੈਂਗਣ ਲੱਗਦੇ ਵੀ ਬਹੁਤ ਆ। ਆਹ ਪਤਾ ਨਹੀਂ ਕੀ ਲੱਗਾ ਆ, ਮੈਨੂੰ ਲੱਗਦਾ ਗੋਭੀ ਆ। ਆਹ ਲਸਣ ਹੈ, ਹਰਾ ਲਸਣ ਆ, ਕੜੀ ਪੱਤਾ ਤੁਹਾਨੂੰ ਮੈਂ ਦਿਖਾਈ ਦਿੱਤਾ ਆ। ਆਹ ਦੇਖੋ ਟਰੀਜ਼ ਲੱਗੇ, ਪਪੀਤੇ ਖਾ ਹੀ ਲਏ ਮੈਨੂੰ ਲੱਗਦਾ ਜਾਨਵਰਾਂ ਨੇ, ਸੌਰੀ ਪੰਛੀਆਂ ਨੇ। ਇਹ ਕਹਿੰਦੇ ਛੋਟੇ ਛੋਟੇ, ਮੈਨੂੰ ਨਹੀਂ ਇਹ ਸਮਝ ਆਉਂਦੀ ਇਹ ਕੀ ਆ। ਨਿੱਕੇ ਨਿੱਕੇ ਔਰੇਂਜਸ ਹੁੰਦੇ ਆ, ਖੱਟੇ ਹੁੰਦੇ ਕਹਿੰਦੇ ਖਾਣੇ ਨੂੰ। ਇਹ ਸਾਨੂੰ ਕਿਸੇ ਨੇ ਗਿਫਟ ਕੀਤਾ ਸੀਗਾ ਤੇ ਅਸੀਂ ਲਗਾਏ, ਪਤਾ ਨਹੀਂ ਖਾਣੇ ਨੂੰ ਕਿੱਦਾਂ ਦੇ ਹੋਣਗੇ, ਕਦੇ ਖਾਧੇ ਤਾਂ ਹੈ ਨਹੀਂ। ਬਹੁਤ ਸਾਰੇ ਲੱਗੇ ਆ ਇਹਦੇ ਕਲਰ ਉਹਨਾਂ ਦੇ ਲੱਗੇ। ਅਗਰ ਕਿਸੇ ਨੇ ਖਾਧੇ ਹੋਣਗੇ, ਕਿਸੇ ਨੂੰ ਪਤਾ ਹੋਵੇਗਾ ਕਿ ਇਹ ਕੀ ਕਹਿੰਦੇ ਇਹਨੂੰ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਇਹਨਾਂ ਦਾ ਟੇਸਟ ਕਿੱਦਾਂ ਦਾ ਹੁੰਦਾ। ਚਲੋ ਉਹ ਤਾਂ ਵੈਸੇ ਮੈਂ ਖਾ ਕੇ ਵੀ ਦੇਖ ਹੀ ਸਕਦੀ ਹਾਂ। ਆਹ ਲੱਗੀ ਹੈ, ਕੀ ਲੱਗਾ ਆ? ਬੀਟਰੂਟ, ਹਾਂ ਚੁਕੰਦਰ, ਜਿਹਨੂੰ ਆਪਾਂ ਚੁਕੰਦਰ ਕਹਿੰਦੇ ਆ ਨਾ। ਤੇ ਗਾਈਜ਼ ਆਹ ਹੈਗੀ ਆ ਹਾਲੋ, ਮੇਬੀ ਹਾਲੋ ਕਿ ਮਕੋਏ, ਮਕੋਏ ਆ ਮੈਨੂੰ ਲੱਗਦਾ, ਮਕੋਏ ਹਾਂ ਵਾਲੀ। ਇਹਦੀ ਭੁਰਜੀ ਬੜੀ ਟੇਸਟੀ ਬਣਦੀ ਆ। ਮੈਨੂੰ ਪਹਿਲਾਂ ਨਹੀਂ ਪਤਾ ਸੀਗਾ, ਵਿਆਹ ਤੋਂ ਪਹਿਲਾਂ ਨਹੀਂ ਮੈਨੂੰ ਪਤਾ ਸੀਗਾ, ਬਟ ਵਿਆਹ ਤੋਂ ਬਾਅਦ ਹੈ ਨਾ ਮੇਰੇ ਇਨ-ਲਾਜ਼ ਦੇ ਬਹੁਤ ਇੱਦਾਂ ਦੀਆਂ ਚੀਜ਼ਾਂ ਬਣਦੀਆਂ ਆ। ਹਾਲੋ ਹੋ ਗਈ, ਮਕੋਏ ਹੋ ਗਈ, ਮੈਨੂੰ ਪਤਾ ਹੀ ਨਹੀਂ ਸੀਗਾ। ਅਸੀਂ ਤਾਂ ਪਹਿਲੀ ਵਾਰੀ ਇਹ ਵਿਆਹ ਤੋਂ ਬਾਅਦ ਹੀ ਮੈਂ ਸੁਣੀਆਂ ਚੀਜ਼ਾਂ। ਆਹ ਦੇਖੋ ਗੋਭੀ ਦਾ ਫੁੱਲ, ਵਾਓ ਕਿੰਨਾ ਸੋਹਣਾ ਲੱਗਦਾ ਹੈ ਨਾ, ਜਦੋਂ ਘਰ ਲੱਗੀ ਹੋਵੇ ਨਾ ਸਬਜ਼ੀ ਫਰੈਸ਼ ਫਰੈਸ਼ ਸਬਜ਼ੀ ਬਣਾਉਣ ਦਾ ਵੀ, ਮਤਲਬ ਫਰੈਸ਼ ਸਬਜ਼ੀ ਬਣਾਉਣ ਦਾ ਵੀ ਬੜਾ, ਤੋੜਨ ਦਾ ਵੀ ਬੜਾ ਮਜ਼ਾ ਆਉਂਦਾ ਅਤੇ ਬਣਾਉਣ ਦਾ ਅਤੇ ਖਾਣ ਦਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ। ਆਹ ਦੇਖੋ ਇੱਕ ਹੋਰ ਬੈਂਗਣ ਦਾ, ਮੈਂ ਮੰਮੀ ਨੂੰ, ਮੈਨੂੰ ਲੱਗਦਾ ਕਿ ਇੱਥੇ ਗ੍ਰੀਨ ਕਲਰ ਦੇ ਲੱਗਣਗੇ ਬੈਂਗਣ, ਗ੍ਰੀਨ ਕਲਰ ਦੇ ਲੱਗਣੇ, ਹਜੇ ਤਾਂ ਲੱਗਾ ਨਹੀਂ ਆ ਕੋਈ। ਅਤੇ ਫਲਾਵਰਿੰਗ ਸ਼ੁਰੂ ਹੋ ਗਈ ਆ ਇਹਦੇ, ਫਲਾਵਰਿੰਗ ਵੀ ਦੇਖੋ ਕਾਫੀ ਹੋ ਰਹੀ ਹੈ, ਇਹਦੇ ਉੱਪਰ ਵੀ ਕਾਫੀ ਲੱਗਣੇ ਆ। ਜਾਂ ਤਾਂ ਵਾਈਟ ਲੱਗਣਗੇ ਚਾਹੇ ਲੱਗਣਗੇ ਇਹਦੇ ਉੱਪਰ ਗ੍ਰੀਨ, ਹਰੇ ਹਰੇ ਬੈਂਗਣ। ਆ ਇੱਕ ਹੋਰ ਪਪੀਤੇ ਦਾ ਪੇੜ ਹੈ, ਪਪਾਇਆ ਸਾਡਾ। ਆ ਇੱਕ ਹੋਰ ਲੈਮਨ, ਇਹ ਲੈਮਨ ਆ।
ਇਸ ਨਿੰਬੂ ਦੇ ਦਰਖਤ ਦੇ ਕੋਲ ਹੀ, ਛੋਟੇ ਜਿਹੇ ਪਲਾਂਟ ਦੇ ਕੋਲ ਸਾਡਾ ਇੱਕ ਬਹੁਤ ਵੱਡਾ ਨਿੰਬੂ ਦਾ ਇੱਥੇ ਇੱਕ ਦਰਖਤ ਲੱਗਾ ਹੁੰਦਾ ਸੀਗਾ, ਉਹ ਖਰਾਬ ਹੋ ਗਿਆ। ਪਤਾ ਨਹੀਂ ਕਿਉਂ ਇੱਥੇ ਪੇੜ ਪੌਦੇ ਸਾਡੇ ਬਹੁਤ ਜ਼ਿਆਦਾ ਖਰਾਬ ਹੁੰਦੇ ਆ। ਮੇਬੀ ਇੱਥੇ ਦੀ ਮਿੱਟੀ ਸਹੀ ਨਹੀਂ ਹੈ, ਮੇਰੀ ਮੰਮਾ ਕਹਿੰਦੇ।
ਮਿੱਟੀ ਵਿੱਚ ਹੀ ਕੋਈ ਪ੍ਰੋਬਲਮ ਆ ਜਾਂ ਜਦੋਂ ਦੇ ਵੀ ਅਸੀਂ ਲਏ ਆ, ਕਿੰਨੇ ਪੇੜ ਅਸੀਂ ਚੇਂਜ ਕਰ ਚੁੱਕੇ ਆ, ਇੰਨੇ ਵੱਡੇ ਵੱਡੇ ਪਹਿਲਾਂ ਉਹਨਾਂ ਨੂੰ ਗਰੋ ਕਰੀਦਾ, ਬਾਅਦ ਵਿੱਚ ਉਹ ਖਰਾਬ ਹੋ ਜਾਂਦੇ ਵਿਚਾਰੇ। ਆਹ ਇੱਕ ਪੌਦਾ ਫੁੱਲ ਬੰਦ ਗੋਭੀ ਦਾ। ਆਹ ਹੈ ਟਮਾਟਰ। ਟਮਾਟਰ ਤਾਂ ਦੇਖੋ ਹੁਣ ਮੰਮੀ ਨੇ ਆ ਕਰ ਲਏ ਆ, ਗਰਮੀਆਂ ਤੱਕ ਇੰਨੇ ਹੋ ਜਾਣੇ ਆ, ਫਿਰ ਮੰਮੀ ਨੇ ਸਾਨੂੰ ਵੰਡਣੇ ਆ ਸਾਰਿਆਂ ਨੂੰ, ਸਾਨੂੰ ਵੀ ਦੇਣੇ ਆ, ਆਪਣੇ ਆਂਢੀਆਂ ਗੁਆਂਢੀਆਂ ਨੂੰ ਵੀ ਦੇਣੇ ਆ। ਆਹ ਦੇ ਨੀਚੇ ਵੀ ਨਿੰਬੂ ਡਿੱਗੇ ਆ ਛੋਟੇ ਛੋਟੇ ਖਰਾਬ ਹੋ ਕੇ, ਮੇਰਾ ਬੇਟਾ ਤੋੜ ਕੇ ਵੀ ਲੈ ਗਿਆ ਆ।
ਅਨਾਰ ਹੈ, ਅਨਾਰ ਵੀ ਬਹੁਤ ਲੱਗਦੇ ਸੀ, ਪਰ ਇੰਨੇ ਨਾ ਮਿੱਠੇ ਨਹੀਂ ਹੁੰਦੇ, ਪਿੰਕ ਨਹੀਂ ਨਿਕਲਦੇ, ਪਤਾ ਨਹੀਂ ਕਿਉਂ। ਤੇ ਚਲੋ, ਪਰ ਮੈਨੂੰ ਲੱਗਦਾ ਕਟਿੰਗ ਕਰ ਦਿੱਤੀ ਆ, ਪਹਿਲਾਂ ਵੀ ਬਹੁਤ ਲੱਗੇ ਆ। ਚੀਕੂ ਦਾ ਪੇੜ ਆ, ਚੀਕੂ ਦਾ ਮਤਲਬ ਤੁਸੀਂ ਮੈਂ ਦੱਸ ਨਹੀਂ ਸਕਦੀ, ਇੰਨੇ ਉਤਰਦੇ ਆ ਸਾਡੇ। ਆ ਕਟਿੰਗ ਕਰ ਦਿੱਤੀ ਆ, ਇਹ ਤੋਂ ਬਹੁਤ ਵੱਡਾ ਜਿਹੜਾ ਇੱਥੋਂ ਕਟਿੰਗ ਕਰਕੇ ਇਹਦਾ ਪਾਰਟ ਜਿਹੜਾ ਆ ਨਾ ਉਤਾਰ ਕੇ ਮੰਮਾ ਨੇ ਆਦੇ ਮੈਨੂੰ ਲੱਗਦਾ ਸੁੱਟ ਦਿੱਤਾ ਆ ਇੰਝ ਕਿਤੇ। ਆ ਇੱਥੋਂ ਵੀ ਤੋੜ ਕਟਿੰਗ ਕਰ ਦਿੱਤੀ ਆ, ਉੱਪਰੋਂ ਵੀ ਕੀਤੀ, ਉੱਪਰੋਂ ਵੀ ਕੀਤੀ, ਕਿੰਨੀ ਜਗ੍ਹਾ ਤੋਂ। ਓ ਮਾਈ ਗੋਡ, ਆ ਦੇ ਸਾਰੇ ਪਾਸੇ, ਮਤਲਬ ਤੁਸੀਂ ਦੇਖੋ ਜਿੰਨਾ ਇੱਧਰ ਨੂੰ ਆ ਉਨਾ ਹੀ ਇੱਧਰ ਨੂੰ ਸੀਗਾ, ਕਿੰਨਾ ਵੱਡਾ ਸੀਗਾ ਹੈ ਨਾ, ਤਾਂ ਕਿੰਨੇ ਉਤਰਦੇ ਸੀਗੇ ਇਹਦੇ ਤੋਂ ਚੀਕੂ। ਮੰਮਾ ਨੇ ਉਤਾਰ ਕੇ ਪਤਾ ਨਹੀਂ ਕਿੱਥੇ ਸੁੱਟ ਦਿੱਤਾ ਇਹਨੂੰ, ਐਵੇਂ ਕਟਿੰਗ ਕਰ ਦਿੱਤੀ। ਉਹਨਾਂ ਨੂੰ ਇਹ ਹੋਣਾ ਵੀ ਧੁੱਪ ਨਹੀਂ ਲੱਗਦੀ, ਪਰ ਮੈਨੂੰ ਸਮਝ ਨਹੀਂ ਆਈ ਧੁੱਪ ਲਗਾ ਕੇ ਇੱਧਰ ਤਾਂ ਕੁਛ ਇੰਨਾ ਖਾਸ ਲਗਾਇਆ ਨਹੀਂ, ਜਿਹੜਾ ਇੰਨੇ ਵੱਡੇ ਫਲ ਵਾਲੇ ਪੌਦੇ ਨੂੰ ਕਟਿੰਗ ਕਰ ਦਿੱਤੀ ਆ। ਇੱਕ ਸਾਡੇ ਇੱਥੇ ਅਮਰੂਦ ਦਾ ਹੋਰ ਪੇੜ ਲੱਗਦਾ ਹੁੰਦਾ ਸੀ, ਪੇੜ ਲੱਗਾ ਹੁੰਦਾ ਸੀਗਾ ਪੌਦਾ ਇੱਥੇ ਤਾਂ ਇੰਨਾ ਵੱਡਾ ਸੀ। ਓਕੇ ਬੇਟਾ, ਅਲਾ ਬੰਦ ਦੇ, ਬੰਦ ਦੇ, ਨੋਟ ਕਰਦੇ। ਇੱਥੇ ਸਾਡੇ ਇੱਕ ਇਸ ਅਮਰੂਦ ਦੀ ਜਗ੍ਹਾ ਇੱਕ ਹੋਰ ਅਮਰੂਦ ਲੱਗਾ ਹੁੰਦਾ ਸੀ, ਉਹਦੇ ਉੱਪਰ ਵੀ ਇੰਨੇ ਵੱਡੇ ਵੱਡੇ ਅਮਰੂਦ ਲੱਗਦੇ ਹੁੰਦੇ ਸੀਗੇ, ਪਾਈਆ ਪਾਈਆ ਦੇ, 300 ਗ੍ਰਾਮ ਦਾ ਅਸੀਂ ਤੋਲ ਕੇ ਦੇਖਣਾ, ਸਾਡੀ ਸ਼ਾਪ ਹੈ ਨਾ। ਤੇ ਹੁਣ ਇਹਦੇ ਉੱਪਰ ਵੀ ਵੱਡੇ ਵੱਡੇ ਲੱਗਦੇ ਆ ਉਹ। ਮੇਰੀ ਮੰਮਾ ਤੋਂ ਮੈਨੂੰ ਵੀ ਸ਼ੌਂਕ ਪੈ ਗਿਆ। ਇਹ ਵੀ ਅੰਬ ਦਾ ਪੇੜ ਆ, ਮੈਂਗੋ ਟਰੀ ਹੈ ਇੱਕ, ਤੇ ਇਹਦੇ ਉੱਤੇ ਵੀ ਉਹ ਲੱਗਦੇ ਆ ਅੰਬ ਬੜੇ। ਇਹ ਹੈਗਾ ਆ ਪਿਉਂਦਿਆ ਹੋਇਆ, ਠੀਕ ਹੈ, ਇਹ ਵੈਸੇ ਉਹ ਨੈਚੁਰਲ ਵਾਲਾ ਨਹੀਂ ਹੈਗਾ। ਇਹਦੇ ਉੱਪਰ ਛੋਟੇ ਛੋਟੇ ਲੱਗਦੇ, ਬਹੁਤ ਸੋਹਣੇ ਲੱਗਦੇ ਆ ਨਿੱਕੇ ਜਿਹੇ ਨੂੰ ਹੀ। ਤੇ ਇਹ ਹੈਗੇ ਆ ਸਹੀ ਕਰੇਲੇ, ਇਹਦੇ ਉੱਪਰ ਕਰੇਲੇ ਲੱਗਦੇ ਸਹੀ, ਨਿੱਕੇ ਨਿੱਕੇ, small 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 small. Mummy ਦਾ ਜੋ ਵੀ kitchen ਦਾ ਹੈ ਨਾ ਵੇਸਟੇਜ ਹੁੰਦੀ ਆ, ਮੰਮੀ ਸਾਰਾ ਇੱਥੇ ਰੱਖ ਲੈਂਦੇ ਆ। ਇੱਥੇ ਉਹਨਾਂ ਨੇ ਇਹਦੇ ਵਿੱਚ ਰੱਖ ਲੈਣਾ, ਇਹਦੇ ਵਿੱਚ ਹੀ ਉਹਨਾਂ ਨੇ ਗੋਹਾ ਪਾ ਦੇਣਾ, ਜਾਂ ਪੁਰਾਣਾ ਗੋਹਾ ਜਿਹੜਾ ਹੁੰਦਾ ਨਾ ਉਹ ਲਿਆ ਕੇ ਉਹਨਾਂ ਨੇ ਕਿਸੇ ਤੋਂ ਮੰਗਵਾ ਕੇ ਤਾਂ ਉਹ ਉੱਤੇ ਇਹਦੇ ਮਾਲੀ ਦੇ ਸੁੱਟ ਜਾਣਾ ਆ। ਅਤੇ ਉਸ ਤੋਂ ਬਾਅਦ ਇਹਨੂੰ ਮਿਕਸ ਕਰਵਾ ਲੈਣਾ ਆ, ਅਤੇ ਉਸ ਤੋਂ ਬਾਅਦ ਇਹ ਇੰਨੀ ਵਧੀਆ ਖਾਦ ਤਿਆਰ ਹੁੰਦੀ ਹੈ। ਇਹਨੂੰ ਸਾਰੀ ਖਾਦ ਨੂੰ ਤੁਸੀਂ ਉਹਨਾਂ ਨੇ ਫਿਰ ਇੱਥੇ ਆਪਣੇ ਪੌਦਿਆਂ ਨੂੰ ਦੇ ਦੇਣਾ ਆ, ਜੋ ਵੀ ਪੌਦੇ ਆ। ਆਹ ਦੇ ਹੋਰ ਮੈਨੂੰ ਲੱਗਦਾ ਉਹਨਾਂ ਨੇ ਫਲਾਵਰਿੰਗ ਉਹ ਫੁੱਲਾਂ ਵਾਲੇ ਪੌਦੇ ਲਗਾਏ ਹੋਏ ਆ ਨੇ ਇੱਥੇ। ਬਹੁਤ ਮਤਲਬ ਗਰਮੀਆਂ ਨੂੰ ਤਾਂ ਬਹੁਤ ਸੋਹਣੇ ਹੋ ਜਾਂਦੇ ਆ, ਹੋਰ ਜ਼ਿਆਦਾ ਵਧੀਆ ਹੋ ਜਾਂਦੇ। ਹੁਣ ਇਹਨਾਂ ਨੇ ਠੰਡ ਦੇ ਕਰਕੇ ਵਿੰਟਰ ਵਿੱਚ ਧੁੱਪ ਲੱਗੇ ਪੌਦਿਆਂ ਨੂੰ ਨਾ, ਤਾਂ ਕਰਕੇ ਕਟਿੰਗ ਕੀਤੀ ਹੋਈ ਆ ਸਾਰੀ। ਅਤੇ ਉੱਪਰੋਂ ਮੰਮਾ ਦੀ ਸੱਟ ਵੀ ਲੱਗ ਗਈ। ਕਈ ਇੱਦਾਂ ਦੇ ਫੁੱਲ ਬੂਟੇ ਆ ਜਿਹੜੇ ਇੱਥੋਂ ਪੁੱਟ ਦਿੱਤੇ ਗਏ ਆ ਅਤੇ ਕਟਿੰਗ ਕਰ ਦਿੱਤੇ। ਤੁਹਾਨੂੰ ਮੈਂ ਦੱਸਿਆ ਅਮਰੂਦ ਵਗੈਰਾ ਵੀ ਸੀਗੇ, ਪਲਮ ਵਗੈਰਾ ਸੀਗਾ ਲੱਗਾ, ਚੈਰੀ ਚੂਰੀ, ਆਲੂ ਬੁਖਾਰੇ, ਸੌਰੀ, ਜਿਹਨੂੰ ਆਲੂ ਬੁਖਾਰੇ ਕਹਿੰਦੇ, ਆਲੂ ਬੁਖਾਰੇ ਲੱਗੇ ਸੀਗੇ, ਕਾਠ ਲੱਗੇ, ਮਤਲਬ ਸਾਰੇ ਉਹ ਕਟਿੰਗ ਕਰ ਦਿੱਤੀ, ਪੁੱਟ ਦਿੱਤੇ ਆ ਕਿਸੇ ਨਾ ਕਿਸੇ ਰੀਜ਼ਨ ਦੇ ਕਰਕੇ, ਜਾਂ ਮੰਮੀ ਨੂੰ ਉਹਦੀ ਉਹ ਪਸੰਦ ਨਹੀਂ ਆਈ, ਜਾਂ ਗਰੋਥ ਨਹੀਂ ਪ੍ਰੋਪਰ ਹੋ ਰਹੀ ਸੀਗੀ ਪੌਦਿਆਂ ਦੀ ਇਸ ਕਰਕੇ, ਜਾਂ ਫਰੂਟਿੰਗ ਨਹੀਂ ਹੋ ਰਹੀ ਸੀ ਪ੍ਰੋਪਰ, ਇਸ ਕਰਕੇ ਪੁੱਟ ਦਿੱਤੇ ਗਏ। ਅਤੇ ਪਰ ਬਾਕੀ ਹੁਣ ਆਹ ਮੈਂਗੋ ਟਰੀ ਅਸੀਂ ਫਸਟ ਟਾਈਮ ਇਹਦੇ ਉੱਪਰ ਮੈਂਗੋ ਟਰੀ ਜਿਹੜਾ ਇੰਨਾ ਵੱਡਾ ਹੋ ਗਿਆ, ਇਹ ਨੈਚੁਰਲੀ ਉੱਗਿਆ ਆ, ਠੀਕ ਹੈ। ਜਿਹੜੇ ਮੰਮੀ ਨੇ ਇੰਨੇ ਮਹਿੰਗੇ ਮਹਿੰਗੇ ਲਿਆ ਕੇ ਬੀਜੇ, ਉਹ ਉਹਨਾਂ 'ਤੇ ਨਹੀਂ ਲੱਗਾ, ਪਰ ਆਹ ਦੇਖੋ ਨੈਚੁਰਲੀ ਇੱਥੇ ਲੱਗੇ ਸੀਗੇ 8-10। ਪਹਿਲੀ ਵਾਰੀ ਸਾਡੇ ਇੱਥੇ ਇੰਨਾ ਵੱਡਾ ਪੇੜ ਹੋਇਆ। ਇਹ 5-6 ਸਾਲ ਦਾ ਮੈਨੂੰ ਲੱਗਦਾ ਹੋ ਗਿਆ ਹੋਊਗਾ ਜਾਂ ਜ਼ਿਆਦਾ, ਪਤਾ ਨਹੀਂ ਕਿੰਨੇ ਸਾਲ, ਇੰਨਾ ਵੱਡਾ ਪੇੜ ਹੋ ਗਿਆ ਇੱਥੇ ਪਹਿਲੀ ਵਾਰੀ। ਇਹ ਆ ਜਿਹੜੀਆਂ ਗਰਮੀਆਂ ਹੁਣ ਨਿਕਲ ਗਈਆਂ ਹੈ ਨਾ, ਇਹਦੇ ਵਿੱਚ ਫਰੂਟਿੰਗ ਹੋਈ ਸੀਗੀ। ਅਤੇ ਚੀਕੂ ਤਾਂ ਸਾਡੇ ਮਤਲਬ ਬਹੁਤ ਬਾ ਕਮਾਲ ਲੱਗਦਾ, ਬੇਸ਼ੁਮਾਰ ਲੱਗਦਾ ਅਤੇ ਸਾਰੇ ਖਾਂਦੇ ਆ ਰਿਸ਼ਤੇਦਾਰ, ਸਾਰੇ ਰਿਸ਼ਤੇਦਾਰਾਂ ਨੂੰ, ਮੁਹੱਲੇ ਵਾਲਿਆਂ ਨੂੰ, ਸਾਰਿਆਂ ਨੂੰ ਵੰਡਿਆ ਜਾਂਦਾ ਆ। ਚੀਕੂ ਇੱਥੇ ਇੰਨਾ ਲੱਗਦਾ ਆ। ਅਤੇ ਇਹਦੇ ਉੱਪਰ ਵੀ ਫਸਟ ਟਾਈਮ ਸਾਡੇ ਸੰਤਰੇ ਉੱਪਰ ਵੀ ਪਹਿਲੀ ਵਾਰੀ ਇਸ ਵਾਰ ਸੰਤਰੇ ਲੱਗੇ ਸੀਗੇ। ਅਤੇ ਬਾਕੀ ਮੈਂਗੋ ਦਾ ਤੁਹਾਨੂੰ ਮੈਂ ਦੱਸ ਦਿੱਤਾ। ਅਤੇ ਆਹ ਕਟਹਲ ਦਾ ਪੇੜ, ਆਹ ਦੇਖੋ ਕਟਹਲ ਦਾ ਪੇੜ ਆ। ਕਟਹਲ ਦੇ ਪੇੜ ਨੂੰ ਮੈਨੂੰ ਲੱਗਦਾ 10 ਸਾਲ ਹੋ ਗਏ ਹੁਣ, 10-12 ਸਾਲ। ਇਹਦੇ ਉੱਪਰ ਇਹ ਨਾ ਇੰਨਾ ਵਧੀਆ ਗਰੋਥ ਹੋਈ ਇਹਦੀ, ਨਾ ਇਹਦੇ ਉੱਪਰ ਕੁਛ ਲੱਗ ਰਿਹਾ, ਤਾਂ ਅਸੀਂ ਇਹਨੂੰ ਕਟਿੰਗ ਵੀ ਨਹੀਂ ਕਰ ਰਹੇ। ਕੀ ਪਤਾ ਕਿ ਸ਼ਾਇਦ ਕਿਸੇ ਦਿਨ ਤਾਂ ਲੱਗ ਜਾਏ। ਗਾਇਜ਼, ਬਸ ਹੁਣ ਮੈਂ ਚਲਦੀ ਹਾਂ। ਇੰਨੀ ਛੋਟਾ ਜਿਹਾ ਵਲੌਗ ਮੈਂ ਅੱਜ ਲੈ ਕੇ ਆਈ ਸੀਗੀ ਆਪਣੀ ਮੰਮਾ ਦੇ kitchen garden ਦੀ ਤੁਹਾਨੂੰ ਸੈਰ ਕਰਵਾਉਣ ਲਈ। I hope ਤੁਹਾਨੂੰ ਪਸੰਦ ਆਏਗਾ। ਅਗਰ ਅੱਛੀ ਲੱਗੀ ਹੈ ਵੀਡੀਓ, ਮੇਰੀ ਮੰਮਾ ਦਾ kitchen garden ਤੁਹਾਨੂੰ ਅੱਛਾ ਲੱਗਾ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ kitchen garden ਮੇਰੀ ਮੰਮਾ ਦਾ ਕਿੱਦਾਂ ਦਾ ਲੱਗਾ। ਤੇ ਇਹਨਾਂ ਦੀਆਂ ਹੋਰ ਨੈਕਸਟ ਵੀਡੀਓਜ਼ ਮੈਂ ਲੈ ਕੇ ਆਉਂਦੀ ਰਵਾਂਗੀ, ਅਗਰ ਤੁਸੀਂ ਲਾਈਕ ਕਰਦੇ ਰਹੋਗੇ ਤਾਂ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ bye bye and subscribe my channel, like my video and share this. Thank you, bye bye.